ਵਾਹਿਗੁਰੂ। ਧੰਨ ਵਾਹਿਗੁਰੂ, ਮੇਰੇ ਵਾਹਿਗੁਰੂ। ਘਣੇ ਜੰਗਲਾਂ ਚੋਂ ਪਈ ਆਵਾਜ਼ ਕੰਨੀ, ਹਾਲ ਮੁਰੀਦਾਂ ਕਹਿਣਾ, ਹਾਲ ਮੁਰੀਦਾਂ ਦਾ ਪਿਆਰਿਆਂ। ਤੇਰੇ ਬਾਝ ਹੈ ਮਿੱਤਰਾ ਰੋਗ ਭਾਰੀ, ਜਿਵੇਂ ਨਾਗਾਂ ਦੀ ਸੇਜ ਸਵਾਰਿਆਂ ਨੂੰ। ਖਾਣਾ ਪੀਣਾ ਬਾਝ ਹੈ ਜ਼ਹਿਰ ਤੁਹਾਡੇ, ਤੇ ਭੱਠ ਉਚੜੇ ਮਹਿਲ ਚੁਬਾਰਿਆਂ ਨੂੰ। ਹੋ ਦਿਸਣ ਸੂਲ ਸੁਰਾਹੀ ਤੇ ਖੰਜਰ ਪਿਆਲੇ, ਤੇ ਵਾਹ ਵਾਹ ਯਾਰ ਦੇ ਸੱਥਰ ਗੁਜ਼ਾਰਿਆਂ ਨੂੰ। ਆਪ ਜੀ ਸਰਵਣ ਕਰ ਰਹੇ ਸੀ। ਬਾਬਾ ਜੀ ਦੇ ਘਰ ਦੇ ਨਾਲ ਪ੍ਰੀਤ ਰੱਖਣ ਵਾਲੇ ਸਾਰੇ ਹੀ ਪਿਆਰ ਵਾਲੇ ਕੀਰਤਨੀ ਜਥਿਆਂ ਪਾਸੋਂ ਜੋ ਇਹ ਦਿਨ ਚੱਲ ਰਹੇ ਹਨ, ਸਮਾਂ ਚੱਲ ਰਿਹਾ, ਆਓ ਆਪਾਂ ਸਮਾਂ ਸਾਰੇ ਹੀ ਆਏ ਹੋਏ ਗੁਣੀ ਸੱਜਣਾ ਨੂੰ, ਗੁਰੂ ਘਰ ਦੇ ਕੀਰਤਨੀਆਂ ਨੂੰ ਮਿਲੇ, ਕੋਈ ਵੀ ਇੱਥੋਂ ਨਿਰਾਸ਼ਾ ਨਾ ਜਾਵੇ।
ਕੁਝ ਕੁ ਸਮਾਂ ਆਪ ਜੀ ਦੇ ਚਰਨਾਂ ਦੀ ਹਾਜ਼ਰੀ ਭਰਾਂਗੇ, ਫਿਰ ਆਉਣ ਵਾਲੇ ਜਥਿਆਂ ਪਾਸੋਂ ਆਪ ਜੀ ਨੇ ਉਹਨਾਂ ਦੀ ਮੁਬਾਰਕ ਰਸਨਾ ਤੋਂ ਲਾਹਾ ਲੈਣਾ। ਆਓ, ਭਾਈ ਮਨਜਿੰਦਰ ਸਿੰਘ ਜੀ ਹਠੂਰ ਵਾਲੇ ਪੜ੍ਹ ਰਹੇ ਸਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਆਓ, ਉਹਨਾਂ ਨੇ ਸ਼ਬਦ ਗਾਇਆ ਤੇ ਆਪਾਂ ਧਾਰਨਾ ਦੀ ਹਾਜ਼ਰੀ ਲਵਾ ਲਈਏ ਤੇ ਸਾਰੇ ਤਿੰਨਾਂ ਹਿੱਸਿਆਂ 'ਚ ਬੋਲਿਓ। ਉਹ ਸਮਾਂ ਆਪਣੀਆਂ ਅੱਖਾਂ ਅੱਗੇ ਲੈ ਕੇ ਆਓ। ਓਹੋ, ਆਪਾਂ ਲੋਈਆਂ ਲਈਆਂ ਨਾ ਸਾਰਿਆਂ ਨੇ, ਕਿੰਨੇ ਕਿੰਨੇ ਕੱਪੜੇ ਪਾਏ ਆ ਤੇ ਸਾਹਿਬਾਂ ਨੇ ਐਸ ਠੰਡ ਦੇ ਨਾਲ ਜੇ ਆਪਾਂ ਤੁਲਨਾ ਕਰੀਏ ਤਾਂ ਠੰਡ ਕੁਝ ਵੀ ਨਹੀਂ ਹੋਣੀ। ਕਿੰਨਾ ਪ੍ਰਦੂਸ਼ਣ ਹੈ, ਕੀ ਕੀ ਕੁਝ ਹੋ ਗਿਆ, ਮੌਸਮ ਵਿੱਚ ਤਬਦੀਲੀਆਂ ਹੋ ਗਈਆਂ। ਉਸ ਸਮੇਂ ਦੀ ਕਿੰਨੀ ਠੰਡ ਹੋਏਗੀ ਤੇ ਕੀ ਬਣਦਾ ਹੋਊਗਾ। ਸੋ ਆਓ ਸਾਰੇ, ਗੁਰੂ ਸਾਹਿਬ ਜੋ ਕਹਿ ਰਹੇ ਹਨ, ਸਾਡਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਪੜਿਓ ਸਾਰੇ ਪਹਿਲਾਂ ਦਾਸ, ਸਾਰਾ ਜਥਾ, ਸਾਰੀ ਸੰਗਤ ਹਾਜ਼ਰੀ ਲਵਾਇਓ। ਫੁੱਲ ਬਾਗ ਨਾ ਸੁਹਾਏ, ਬੂਟੇ ਸਭ ਮੁਰਝਾਏ, ਦਰਸ਼ਨ ਅਬ ਨਾ ਬਿਹਾਏ, ਬਹੁਤ ਫੇਰ ਭਇਆ। ਜੀ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ।
ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ।
ਬੋਲੋ ਭੈਣਾਂ ਸਾਰੀਆਂ। ਸਾਡਾ ਹਾਲ ਮੁਰੀਦਾਂ ਦਾ, ਵਾਹ ਵਾਹ ਜੀ, ਸਾਡਾ
ਪਿਆਰੇ ਨੂੰ।
ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ।
ਦਾ ਕਹਿਣਾ ਮਿੱਤਰ ਪਿਆਰੇ ਨੂੰ, ਸਾਡਾ
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਸਾਡਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਬੋਲੋ ਜੀ ਸਾਡਾ ਹਾਲ, ਸਾਰੇ ਮਿਲ ਕੇ ਸਾਡਾ ਹਾਲ ਮੁਰੀਦਾਂ ਦਾ, ਹੋ ਮਿੱਤਰ ਜੀ ਪਿਆਰੇ ਨੂੰ, ਸਾਡੇ ਮਿੱਤਰ ਜੀ ਪਿਆਰੇ ਨੂੰ।
ਮਿੱਤਰ ਜੀ ਪਿਆਰੇ ਨੂੰ, ਸਾਡੇ ਮਿੱਤਰ ਜੀ ਪਿਆਰੇ ਨੂੰ,
ਬੋਲੋ ਸਾਡਾ ਹਾਲ ਮੁਰੀਦਾਂ ਦਾ ਮਿੱਤਰ ਜੀ ਸਾਡਾ।
ਮਿੱਤਰ ਪਿਆਰੇ ਨੂੰ।
ਸੋ ਸਾਧ ਸੰਗਤ ਬਹੁਤ ਔਖਾ ਹੈ। ਕੋਈ ਆਪਣਿਆਂ ਲਈ ਨਹੀਂ ਮਰਦਾ, ਆਪਣਿਆਂ ਲਈ ਨਹੀਂ ਜਾਨ ਵਾਰਦਾ। ਸੱਚੇ ਪਾਤਸ਼ਾਹ ਦਾ ਸਾਡੇ ਨਾਲ ਕੋਈ ਬਲੱਡ ਰਿਲੇਸ਼ਨ ਨਹੀਂ ਸੀ, ਪਰ ਸਾਨੂੰ ਬਗਾਨਿਆਂ ਨੂੰ ਆਪਣੇ ਬਣਾ ਕੇ ਆਪਣਿਆਂ ਨੂੰ ਸਾਡੇ ਉੱਤੋਂ ਕੁਰਬਾਨ ਕਰ ਦਿੱਤਾ। ਗੱਜ ਕੇ ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਇੱਕੋ ਮਾਂ ਦੇ ਪੇਟੋਂ ਜੰਮੇ ਦੋ ਭਰਾ ਜਾਨੀ ਦੁਸ਼ਮਣ ਬਣ ਜਾਂਦੇ ਨੇ। ਕਹਿੰਦੇ ਇਹਨੂੰ ਉੱਥੇ ਸੁੱਟੋ ਜਿੱਥੇ ਪਾਣੀ ਨਾ ਮਿਲੇ, ਉੱਥੇ ਸੁੱਟੋ। ਕੋਈ ਨਹੀਂ ਕਰਦਾ, ਆਪਣਾ ਹੀ ਨਹੀਂ ਬਣਦਾ। ਮਹਾਰਾਜ ਆਪ ਕਹਿੰਦੇ ਨੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ ਕਹਿੰਦੇ ਭੁੱਲ ਜਾ ਤੈਨੂੰ ਕੋਈ ਪਿਆਰ ਕਰਦਾ ਹੈ। ਇਹ ਪੈਸੇ ਦੇ ਹੀ ਸਾਰੇ ਮਿੱਤਰ ਨੇ, ਪੈਸੇ ਦੇ ਯਾਰ, ਆਪਣੀਆਂ ਆਪਣੀਆਂ ਗਰਜਾਂ ਪੂਰੀਆਂ ਹੋਈਆਂ ਤੇ ਮੂੰਹ ਵੱਟ ਲਏ। ਕੋਈ ਕਿਸੇ ਲਈ ਕਿੱਥੇ ਮਰਦਾ ਹੈ? ਪਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਬੜਾ ਆਪਾਂ ਨੂੰ ਪਿਆਰ ਦਿੱਤਾ ਹੈ। ਜੇ ਕਿਸੇ ਨੇ ਕਿਹਾ, ਸੱਚੇ ਪਾਤਸ਼ਾਹ ਪਿਆਰੇ ਨੇ ਕਿਹਾ ਮਹਾਰਾਜ ਕੋਈ ਇੱਕ ਤਾਂ ਨਿਸ਼ਾਨੀ ਰੱਖ ਲਓ, ਕਹਿੰਦੇ ਆ ਮੇਰੀਆਂ ਨਿਸ਼ਾਨੀਆਂ ਹੀ ਨੇ, ਇਹ ਤਾਂ ਮੇਰੀਆਂ ਨਿਸ਼ਾਨੀਆਂ ਨਹੀਂ, ਇਹ ਮੇਰੀਆਂ ਕਿਸ਼ਤਾਂ ਨੇ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ ਜੀ।
ਗੱਜ ਕੇ ਬੋਲੋ ਨਾ ਸਾਰੇ ਸਤਨਾਮ ਸ਼੍ਰੀ। ਮਹਾਰਾਜ ਕਹਿੰਦੇ ਇਹ ਮੇਰੀਆਂ ਨਿਸ਼ਾਨੀਆਂ ਨਹੀਂ, ਨਿਸ਼ਾਨੀਆਂ ਤਾਂ ਮੇਰੀਆਂ ਇਹ ਨੇ ਜਿੰਨੇ ਮਾਈ ਭਾਈ ਸਿੱਖ ਆਪਾਂ ਬੈਠੇ ਹਾਂ।
ਮਹਾਰਾਜ ਕਹਿੰਦੇ ਇਹ ਤਾਂ ਮੇਰੀਆਂ ਕਿਸ਼ਤਾਂ ਨੇ, ਮੈਂ ਹੌਲੀ ਹੌਲੀ ਉਤਾਰ ਰਿਹਾ। ਫਿਰ ਕੋਈ ਕਹਿੰਦਾ ਇੱਟ ਦਾ ਸਰਾਣਾ ਲਾਇਆ, ਕੋਈ ਕਹਿੰਦਾ ਟਿੰਡ ਦਾ ਲਾਇਆ ਸਰਾਣਾ। ਤਾਂ ਚਲੋ ਮਹਾਰਾਜ ਜੀ ਨੇ ਫੇਰ ਵੀ ਕੀ ਕਿਹਾ, ਕੋਈ ਉਲਾਂਭਾ ਨਹੀਂ ਦਿੱਤਾ। ਸੱਚੇ ਪਾਤਸ਼ਾਹ ਇੰਨਾ ਪਿਆਰ ਕਰਦੇ ਨੇ, ਸਾਰਾ ਕੁਝ ਤਿਆਗ ਦਿੱਤਾ, ਸਭ ਕੁਝ ਛੱਡ ਦਿੱਤਾ, ਪਰ ਚਾਲੀ ਸਿੰਘਾਂ ਵਾਲੇ ਬਦਾਵੇ ਨੂੰ ਮਹਾਰਾਜ ਨੇ ਨਹੀਂ ਵਿਸਰਨ ਦਿੱਤਾ, ਆਪਣੇ ਤੋਂ ਦੂਰ ਨਹੀਂ ਕੀਤਾ ਮਹਾਰਾਜ ਨੇ। ਇਹਦਾ ਮਤਲਬ ਸਿੱਖ ਨੂੰ ਇੰਨਾ ਪਿਆਰ ਕਰਦੇ ਨੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਬਾਲ ਪਰਿਵਾਰ ਸਭ ਕੁਝ ਹੀ ਸਾਡੇ ਤੋਂ ਕੁਰਬਾਨ ਕਰਤਾ। ਤੇ ਆਓ ਯਾਦ ਰੱਖੀਏ, ਹੋ ਕਿਤੇ ਭੁੱਲ ਨਾ ਜਾਇਓ ਕੁਰਬਾਨੀ। ਆ ਜਾਣੇ ਨਾ ਸਰਹੰਦ ਫਤਿਹਗੜ੍ਹ ਸਾਹਿਬ, ਮੱਥਾ ਟੇਕੋਗੇ ਉਸ ਕੰਧ ਨੂੰ ਤੇ ਸਾਡੇ ਬਾਬੇ ਸਾਡੇ ਵੀਰ ਕੀ ਕਹਿੰਦੇ, ਵੇਖਿਓ ਸਿੱਖੋ ਭੁੱਲ ਨਾ ਜਾਇਓ ਸਾਡੇ ਵੀਰਿਓ। ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ। ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ।
ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ। ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ।
ਕਿਤੇ ਭੁੱਲ ਨਾ ਜਾਇਓ ਕੁਰ ਓ ਕਿਤੇ ਭੁੱਲ ਨਾ,
ਨੀਹਾਂ ਵਿੱਚੋਂ ਲਾਲ ਬੋਲਦੇ।
ਓ ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਓ ਨੀਹਾਂ ਵਿੱਚੋਂ ਲਾਲ ਬੋਲਦੇ। ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ।
ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ। ਕਿਤੇ ਭੁੱਲ ਨਾ ਜਾਇਓ ਕੁਰਬਾਨੀ, ਨੀਹਾਂ ਵਿੱਚੋਂ ਲਾਲ ਬੋਲਦੇ।
ਕਰਿਓ ਕਿਰਪਾ ਕਿਤੇ ਭੁੱਲ ਨਾ ਜਾਇਓ ਕੁਰ ਓ ਸਿੱਖੋ ਭੁੱਲ ਨਾ ਜਾਇਓ
ਲਾਲ ਬੋਲਦੇ।
ਸਿੱਖੋ ਸਾਡੇ ਵੀਰਿਓ, ਭੁੱਲ ਨਾ ਜਾਇਓ ਕੁਰਬਾਨੀ ਨੂੰ, ਯਾਦ ਰੱਖਿਓ, ਭੁੱਲਿਓ ਨਾ, ਵਿਸਾਰਿਓ ਨਾ ਸਾਨੂੰ, ਅਸੀਂ ਤੁਹਾਡੇ ਲਈ ਕੁਰਬਾਨ ਹੋਏ ਹਾਂ। ਆਖੋ ਸਤਨਾਮ ਸ਼੍ਰੀ। ਤੁਹਾਡੇ ਲਈ ਅਸੀਂ ਜਾਨਾਂ ਵਾਰੀਆਂ। ਕਿੰਨੀ ਕਿਰਪਾ ਕੀਤੀ, ਕਿੰਨੇ ਸੱਚੇ ਪਾਤਸ਼ਾਹ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦੇ, ਇੰਨਾ ਪਿਆਰ ਕਰਦੇ ਗਰੀਬ ਨਵਾਜ। ਸੋ ਇਹੋ ਜਿਹੇ ਸਤਿਗੁਰ ਦੀ ਤਾਂ ਕੁਰਬਾਨੀ ਅਸੀਂ ਯਾਦ ਰੱਖੀਏ। ਇਹਨਾਂ ਦਿਨਾਂ ਦੇ ਵਿੱਚ ਅਸੀਂ ਕੋਈ ਆਪਣਾ ਖੁਸ਼ੀ ਵਾਲਾ ਕੋਈ ਸਮਾਗਮ ਹੀ ਨਾ ਰੱਖੋ। ਜੇ ਬਹੁਤਾ ਕੁਝ ਨਹੀਂ ਦੇ ਸਕਦੇ ਤੇ ਇਹ ਤਾਂ ਦੇਣ ਹੋਵੇ ਵੀ ਨਹੀਂ ਸਾਨੂੰ ਬੜਾ, ਵੈਸੇ ਇੱਕ ਫਕਰ ਵਾਲਾ ਵੀ ਦਿਨ ਹੈ ਤੇ ਛੋਟੇ ਛੋਟੇ ਬੱਚਿਆਂ ਵੱਲ ਦੇਖਦੇ ਹਾਂ ਤੇ ਫਿਰ ਦੁੱਖ ਵੀ ਆਉਂਦਾ ਵੀ ਕਿਵੇਂ ਸਹਾਰ ਗਏ। ਆਪਾਂ ਡਾਕਟਰ ਤੋਂ ਸੂਈ ਲਵਾਉਣੀ, ਇੰਜੈਕਸ਼ਨ ਲਵਾਉਣਾ, ਆਪਾਂ ਕਹਿੰਦੇ ਨਾ ਇੰਜੈਕਸ਼ਨ ਨਾ ਲਾਈ, ਦਵਾਈ ਦੇ ਦੇ, ਆਪਾਂ ਡਰਦੇ ਹਾਂ। ਉੱਥੇ ਸੱਚੇ ਪਾਤਸ਼ਾਹ ਦਾ ਪਿਆਰਾ ਲਾਇਕ ਸੁਪੁੱਤਰ ਮਿਸਤਰੀ ਨੂੰ ਕਹਿ ਰਿਹਾ ਜਿਹੜਾ ਕੰਧ ਚਿਣ ਰਿਹਾ, ਕੀ ਕਰਨ ਲੱਗਾ? ਇੱਟ ਤੋੜਨ ਲੱਗਾ, ਚੱਪਣੀ ਆ ਗਈ ਹੈ। ਕਹਿੰਦੇ ਇੱਟ ਨਾ ਤੋੜ, ਮੇਰੀ ਚੱਪਣੀ ਵੱਢ ਦੇ। ਗੱਜ ਕੇ ਆਖੋ ਸਤਨਾਮ ਸੋ ਇਸ ਕਰਕੇ ਕਿਤੇ ਇਕੱਲੇ ਬਹਿ ਕੇ ਸੋਚੀਏ ਵੀ ਕੀ ਕੀ ਨਹੀਂ ਸੱਚੇ ਪਾਤਸ਼ਾਹ ਨੇ ਸਾਡੇ ਲਈ ਕੀਤਾ, ਤੇ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਤੁਹਾਨੂੰ ਆਪਣੇ ਚਰਨਾਂ ਨਾਲ ਲਾ ਲੈਣ।
ਵਾਹਿਗੁਰੂ ਜੀ।
ਸੋ ਗੁਰੂ ਮਹਾਰਾਜ ਦੀ ਮਿਹਰ ਵਰਤੇਗੀ, ਹਵਾ ਚਲਾਉਣਗੇ ਮਹਾਰਾਜ, ਫਿਰ ਜਿੱਧਰ ਵੇਖਾਂਗੇ ਖਾਲਸਾ ਹੀ ਖਾਲਸਾ ਨਜ਼ਰ ਆਏਗਾ। ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਧੰਨ ਨੇ ਛੋਟੇ ਛੋਟੇ ਦੋ ਖਾਲਸੇ ਵੇਖ ਲਓ, ਸਿੱਖ ਸਿੱਖੀ ਦੀਆਂ ਨੀਆਂ ਵਡੇਰੀਆਂ ਵੱਡੀਆਂ ਕਰ ਗਏ, ਨਿੱਕੇ ਨਿੱਕੇ ਦੋ ਖਾਲਸੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਿਹਰਾਂ ਕਰਨ। ਸੋ ਆਓ ਦੋ ਮੈਂ ਲਾਈਨਾਂ ਪੜ੍ਹ ਕੇ ਸਮਾਪਤੀ ਕਰਾਂ। ਨਵੀਂ ਕੈਸਟ ਰਿਲੀਜ਼ ਹੋਈ ਹੈ, ਉਹਦੇ ਵਿੱਚੋਂ ਅੱਜ ਹੀ ਆਈ ਹੈ ਕੈਸਟ, ਨੈੱਟ ਤੇ ਪੈ ਗਿਆ ਸ਼ਬਦ। ਸਾਰੀ ਦੁਨੀਆ ਬੈਰਾਗ ਵਿੱਚ ਰੋਏਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸਾਰੇ ਸਰਵਣ ਵੀ ਕਰਿਓ, ਲਾਹਾ ਲਿਓ। ਆਓ ਇਹ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਦਾਦੀ ਮਾਂ ਕੀ ਕਹਿੰਦੀ ਹੈ? ਅੱਜ ਹੋ ਜੋ ਵੀ ਤਿਆਰ ਮੇਰੇ ਬੱਚਿਓ, ਅਨੰਦਪੁਰ ਨੂੰ ਆਪਣੇ ਛੱਡ ਜਾਣਾ। ਅੱਜ ਹੋ ਜੋ ਵੀ ਤਿਆਰ ਮੇਰੇ ਬੱਚੇ, ਅਨੰਦਪੁਰ ਨੂੰ ਆਪਣੇ ਛੱਡ ਜਾਣਾ।
ਤੁਹਾਡੇ ਬਾਬੇ ਨੇ ਬਣਾਇਆ ਜਿਹੜਾ ਘਰ ਸੀ, ਉਸ ਘਰ 'ਚ ਦੁਬਾਰਾ ਨਹੀਂ ਆਉਣਾ। ਹਜੇ ਬੜੀਆਂ ਮੁਸੀਬਤਾਂ ਨੇ ਆਉਣੀਆਂ, ਤੁਹਾਨੂੰ ਮੌਤ ਦੇ ਡਰਾਵੇ ਵੀ ਦਵਾਉਣਗੇ। ਸਾਰੀ ਦੁਨੀਆ ਵੈਰਾਗ ਵਿੱਚ ਰੋਵੇਗੀ, ਉਹ ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਪੜ੍ਹਿਓ ਸਾਰੇ ਨਾਲ ਦੇ ਵੀ, ਸੰਗਤ ਵੀ। ਸਾਰੀ ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸਾਰੀ ਦੁਨੀਆ
ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ।
ਲਵਾ ਲਓ ਹਾਜ਼ਰੀ। ਸਾਰੀ ਦੁਨੀਆ ਵੈਰਾਗ ਵਿੱਚ, ਉਹ ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸਾਰੀ ਵਾਹ ਭਾਈ ਵਾਹ, ਸਟੇਜ ਵਾਲੇ ਵੀ ਗੁਰਮੁਖ ਬੋਲੋ ਸਾਰੇ।
ਸ਼ਹੀਦੀਆਂ ਦੇ ਆਉਣਗੇ।
ਸਾਰੀ ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸਾਰੀ
ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸਾਰੀ ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ।
ਬੋਲੋ ਜੀ ਸਮਾਪਤੀ। ਸਾਰੀ ਦੁਨੀਆ ਜੀ, ਸਾਰੀ ਦੁਨੀਆ, ਸਾਰੀ ਦੁਨੀਆ ਵੈਰਾਗ ਵਿੱਚ ਰੋਵੇਗੀ, ਦਿਨ ਜਦੋਂ ਵੀ ਸ਼ਹੀਦੀਆਂ ਦੇ ਆਉਣਗੇ। ਸੋ ਬੇਅੰਤ ਬੇਅੰਤ ਭੁੱਲਾਂ ਮਾਫ, ਕੋਟਾਨ ਕੋਟਾਨ ਸ਼ੁਕਰਾਨਾ ਗੁਰੂ ਨਾਨਕ ਸਾਹਿਬ ਜੀ ਦਾ, ਬਾਬਾ ਨੰਦ ਸਿੰਘ ਮਹਾਰਾਜ ਜੀ ਦਾ, ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਸੋ ਗੁਰੂ ਕਿਰਪਾ ਕਰੇ ਤੇ ਸਾਰੀ ਬਖਸ਼ਿਸ਼ ਕਿਰਪਾ ਮੇਰੇ ਜੀਵਨ ਦਾਤੇ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਉਹਨਾਂ ਦੀ ਰਹਿਮਤ ਦੇ ਸਦਕਾ ਹੀ ਆਪ ਜੀ ਦੇ ਦਰਸ਼ਨ ਕਰ ਰਹੇ ਹਾਂ। ਤੋ ਬਾਬਾ ਬਲਵਿੰਦਰ ਸਿੰਘ ਜੀ ਮਹਾਰਾਜ ਅਮਰੀਕਾ ਵਾਲੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜਿਆ। ਆਓ ਅਗਲੇ ਆਏ ਹੋਏ ਜਥਿਆਂ ਪਾਸੋਂ, ਸੰਤਾਂ ਮਹਾਂਪੁਰਖਾਂ ਪਾਸੋਂ, ਗੁਣੀ ਗਿਆਨੀ ਸੱਜਣਾ ਪਾਸੋਂ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।